ਸਤਿ ਸ਼੍ਰੀ ਅਕਾਲ ਜੀ, ਮੈਂ ਬੀਬਨ ਜੀ, ਤੁਸੀਂ ਦੇਖ ਰਹੇ ਹੋ DailyLudhiana News। ਭਾਖੜਾ ਡੈਮ ਦੇ ਵੱਲੋਂ ਫਲੱਡ ਗੇਟ ਖੋਲ ਦਿੱਤੇ ਗਏ ਨੇ। ਫਲੱਡ ਗੇਟ ਖੋਲਣ ਦੀ ਵਜ੍ਹਾ ਨਾਲ ਪੰਜਾਬ ਦੇ ਨਹਿਰਾਂ ਅਤੇ ਨਦੀਆਂ ਦੇ ਵਿੱਚ ਬਹੁਤ ਸਾਰਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਜਿਸ ਨੇ ਕਿ ਆਮ ਜਨਤਾ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ ਗਿਆ ਹੈ। ਫਿਰੋਜ਼ਪੁਰ ਵਿੱਚ ਵੀ ਪਾਣੀ ਇੰਨਾ ਕੁ ਵੱਧ ਚੁੱਕਾ ਹੈ ਕਿ ਉਹ ਪਾਣੀ ਆਮ ਜਨਤਾ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜ ਚੁੱਕਾ ਹੈ, ਜਿਸ ਦੇ ਕਾਰਨ ਆਮ ਜਨਤਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲੁਧਿਆਣਾ ਦੇ ਦੁਗਰੀ ਪੁਲ ਦੇ ਉੱਤੇ ਖੜੇ ਹਾਂ। ਇਸ ਟਾਈਮ ਪਾਣੀ ਕਿੰਨਾ ਵਧਿਆ ਹੋਇਆ ਹੈ। ਇਹ ਪਾਣੀ ਦੂਰ ਪਹਾੜਾਂ ਵਿੱਚ ਜੋ ਬਾਰਿਸ਼ਾਂ ਹੋ ਰਹੀਆਂ, ਪਹਾੜਾਂ ਦੇ ਵਿੱਚੋਂ ਜੋ ਪਾਣੀ ਆ ਰਿਹਾ, ਉਸਨੇ ਹੀ ਪੰਜਾਬ ਦੀਆਂ ਨਹਿਰਾਂ ਅਤੇ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵਧਾ ਦਿੱਤਾ ਗਿਆ ਹੈ, ਜਿਸ ਦੀ ਵਜ੍ਹਾ ਨਾਲ ਆਮ ਜਨਤਾ ਦੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਡਰ ਵਾਲਾ, ਸਹਿਮ ਵਾਲਾ ਇੱਕ ਮਾਹੌਲ ਬਣ ਚੁੱਕਾ ਹੈ, ਕਿਉਂਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ, ਇਸ ਕਰਕੇ ਤੁਸੀਂ ਸੁਚੇਤ ਰਹੋ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਇਸ ਦੁਗਰੀ ਪੁਲ ਦੇ ਵਿੱਚ ਪਾਣੀ ਕਿੰਨਾ ਕੁ ਜ਼ਿਆਦਾ ਵੱਧ ਚੁੱਕਾ ਹੈ। ਦੇਖ ਸਕਦੇ ਹੋ ਕਿ ਜਿਹੜਾ ਪੁਲ ਨੂੰ ਪਾਣੀ ਟੱਚ ਕਰ ਰਿਹਾ ਹੈਗਾ। ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ, ਬਟ ਫੇਰ ਵੀ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹ ਪ੍ਰਸ਼ਾਸਨ ਦਿਨ ਰਾਤ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਵਿੱਚ ਲੱਗਾ ਹੋਇਆ, ਪੂਰੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਵੀ ਸੁਚੇਤ ਰਹੋ, ਤੁਸੀਂ ਵੀ ਸਤਰਕ ਰਹੋ, ਕਿਤੇ ਇਹ ਨਾ ਹੋਵੇ ਪਾਣੀ ਦਾ ਅਚਾਨਕ ਆ ਜਾਣਾ ਤੁਹਾਡੇ ਸਾਰਿਆਂ ਦੇ ਲਈ ਇੱਕ ਮੁਸੀਬਤ ਦਾ ਕਾਰਨ ਬਣ ਸਕੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਨੀ ਦੇ ਨਾਲ ਬੀਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।